ਹਸਪੀਟਲ ਦੀ ਲੋੜ ਆ, ਕਿਉਂਕਿ ਜਦੋਂ ਰਾਤ ਨੂੰ ਕੋਈ ਮਰੀਜ਼ ਬਿਮਾਰ ਹੋ ਜਾਂਦਾ ਤਾਂ ਸਾਨੂੰ ਖੰਨੇ ਜਾਂ ਲੁਧਿਆਣੇ ਦੂਰ ਜਾਣਾ ਪੈਂਦਾ।
ਛੋਟੇ ਬੱਚੇ ਨੇ, ਚਕੋਹੀ ਜਾਂਦੇ ਨੇ, ਕੁੜੀਆਂ ਨੇ, ਹੁਣ ਕਿਸੇ ਵਿਚਾਰਿਆਂ ਦੇ ਸਾਈਕਲ ਨਹੀਂ ਹੈਗੇ, ਕੋਈ ਛੱਡ ਕੇ ਆਉਂਦੇ ਨੇ। ਵੀ ਇਹ ਬੱਚਿਆਂ ਲਈ ਇੱਥੇ ਸਕੂਲ 12ਵੀਂ ਤੱਕ ਹੋ ਜਾਵੇ ਤਾਂ ਬਹੁਤ ਵਧੀਆ ਜੀ।
ਜਦੋਂ ਇੱਦਾਂ ਇਹੋ ਜਿਹੀ ਸਹੂਲਤਾਂ ਤਾਂ ਬੜੇ ਔਖਾ ਹੁੰਦਾ, ਮਰੀਜ਼ ਤੰਗ ਹੋ ਜਾਂਦਾ ਤੇ ਅਚਾਨਕ ਇੱਦਾਂ ਵੀ ਹੁੰਦਾ ਵੀ ਨਾ ਸਹੂਲਤ ਮਿਲਣ ਤੇ ਮਰੀਜ਼ ਦੀ ਮੌਤ ਵੀ ਹੋ ਸਕਦੀ।
ਛੋਟੇ ਛੋਟੇ ਕੁੜੀਆਂ ਨੇ, ਸਾਡੇ ਪਿੰਡ ਤੋਂ 5 ਕਿਲੋਮੀਟਰ ਦੂਰ ਪੜ੍ਹਨ ਜਾਂਦੀਆਂ ਨੇ। ਸਰਕਾਰ ਕਹਿੰਦੀ ਹੈ ਵੀ ਪ੍ਰਾਈਵੇਟ 'ਚ ਨਾ ਪੜ੍ਹਾਓ, ਪ੍ਰਾਈਵੇਟ 'ਚ ਸਹੂਲਤਾਂ ਨੇ, ਸਰਕਾਰੀ ਦੇ ਵਿੱਚ ਇੱਥੋਂ ਸਹੂਲਤ ਕੋਈ ਨਹੀਂ, ਮਾੜਾ ਟਾਈਮ ਚੱਲਦਾ। ਠੀਕ ਹੈ ਜੀ। ਅਤੇ ਸਾਡੇ ਇੱਥੋਂ ਕੁੜੀਆਂ ਨੂੰ ਵਿਚਾਰਿਆਂ ਨੂੰ 5 ਕਿਲੋਮੀਟਰ 'ਤੇ ਜਾਣਾ ਪੈਂਦਾ ਸਕੂਲ ਦੇ ਵਿੱਚ, ਚਕੋਹੀ ਪਿੰਡ ਜੀ।
ਇਹ ਕੰਮ ਤਾਂ ਸਰਕਾਰ ਦਾ ਹੈਗਾ, ਪਰ ਅਗਰ ਸਾਡੀ ਆਵਾਜ਼ ਸਰਕਾਰ ਤੱਕ ਜਾਂ ਕਿਸੇ ਤੱਕ ਪਹੁੰਚਦੀ ਹੈ ਤਾਂ ਅਸੀਂ ਆਪਣੀ ਇਹ ਸਹੂਲਤਾਂ ਦੱਸ ਦਈਏ ਕਿ ਹਸਪੀਟਲ, ਇੱਕ ਸਕੂਲ ਆ, ਪੰਜਵੀਂ ਤੱਕ ਸਕੂਲ ਆ, ਉਹ ਬਹੁਤ ਲੋੜ ਆ ਵੀ 12 ਤੱਕ, ਪਲੱਸ 2 ਤੱਕ ਉਹ ਸਕੂਲ ਹੋਣਾ ਚਾਹੀਦਾ, ਤਾਂ ਕਿ ਜਿਹੜੇ ਇੱਥੇ ਪਿੰਡ ਦੇ ਸਾਡੇ ਘਰਾਲੇ ਦੇ ਬੱਚੇ ਨੇ ਪੜ੍ਹ ਕੇ ਅੱਗੇ ਹੋਰ ਨੌਕਰੀਆਂ ਪੇਸ਼ੇ 'ਤੇ ਜਾਂ ਚੰਗੇ ਅਹੁਦੇ 'ਤੇ ਜਾ ਸਕਣ।
ਸਤਿ ਸ਼੍ਰੀ ਅਕਾਲ ਜੀ, Punjab Tak ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਪੰਜਾਬ ਦੀ ਧਰਤੀ ਤੇ ਕਈ ਕਲਾਕਾਰ ਪੈਦਾ ਹੋਏ ਨੇ ਤੇ ਪੰਜਾਬ ਦੇ ਪਿੰਡਾਂ ਚੋਂ ਉੱਠ ਕੇ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਤੱਕ ਨਾਮ ਖੱਟਿਆ। ਅੱਜ ਇੱਕ ਅਜਿਹੇ ਹੀ ਕਲਾਕਾਰ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਦਾ ਨਾਮ ਹੈ Karan Aujla। ਇਸ ਵਕਤ ਅਸੀਂ ਮੌਜੂਦ ਹੈ ਖੰਨਾ ਤੋਂ 15 ਕਿਲੋਮੀਟਰ ਦੂਰ ਪਿੰਡ ਘੁਰਾਲਾ ਦੇ ਵਿਖੇ, ਜਿੱਥੇ ਕਿ ਛੋਟੇ ਜਿਹੇ ਪਿੰਡ ਦੇ ਵਿੱਚੋਂ Karan Aujla ਨੇ ਉੱਠ ਕੇ ਵਿਦੇਸ਼ਾਂ ਤੱਕ ਪੰਜਾਬੀ ਗਾਇਕੀ ਦੇ ਵਿੱਚ ਆਪਣਾ ਨਾਮ ਖੱਟਿਆ। ਤੇ ਅੱਜ ਉਸੇ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਪਿੰਡ ਦੇ ਵਿੱਚ ਦੇਖਾਂਗੇ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ ਤੇ ਕਿਹੜੀ-ਕਿਹੜੀ ਸਹੂਲਤਾਂ ਦੀ ਘਾਟ ਹੈ। ਤੇ ਇਸ ਵਕਤ ਅਸੀਂ ਮੌਜੂਦ ਹੈ Karan Aujla ਦੇ ਘਰ ਦੇ ਬਾਹਰ। ਇਹ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਹਾਂ, ਸੁਰੱਖਿਆ ਕਾਰਨਾਂ ਕਰਕੇ ਤੁਹਾਨੂੰ ਅਸੀਂ ਘਰ ਦੇ ਅੰਦਰ ਤਾਂ ਨਹੀਂ ਲਿਜਾ ਸਕਦੇ ਤੇ ਘਰ ਦੇ ਵਿੱਚ Karan Aujla ਮੌਜੂਦ ਵੀ ਨਹੀਂ ਹੈਗੇ। ਹਾਂ, ਬਾਹਰ ਤੋਂ ਤੁਹਾਨੂੰ ਇਹ ਘਰ ਦਿਖਾ ਦਿੰਦੇ ਹਾਂ। ਇਹ Karan Aujla ਦਾ ਉਹੀ ਜੱਦੀ ਘਰ ਹੈ। ਉਸ ਤੋਂ ਬਾਅਦ ਇਸ ਨੂੰ ਰੈਨੋਵੇਟ ਕੀਤਾ ਗਿਆ ਤੇ ਇਸ ਦੇ ਵਿੱਚ ਕੁਝ ਯਾਦਾਂ Karan Aujla ਨੇ ਆਪਣੀਆਂ ਸਾਂਭ ਕੇ ਵੀ ਰੱਖੀਆਂ ਹੋਈਆਂ, ਪਰ ਇਹ ਤੁਹਾਨੂੰ ਬਾਹਰੋਂ ਅਸੀਂ ਤਸਵੀਰਾਂ Karan Aujla ਦੇ ਘਰ ਦੀਆਂ ਦਿਖਾ ਦਿੰਦੇ ਹਾਂ। ਪਿੰਡ ਘੁਰਾਲਾ ਜਿਹੜਾ ਕਿ ਖੰਨਾ ਤੋਂ 15 ਕਿਲੋਮੀਟਰ ਦੂਰ ਹੈ। Karan Aujla ਇੱਥੇ ਮੌਜੂਦ ਨਹੀਂ ਹੈ, ਨਹੀਂ ਤਾਂ ਇੱਥੇ ਤਿਲ ਧਰਨ ਨੂੰ ਥਾਂ ਨਹੀਂ ਹੁੰਦੀ। Karan Aujla ਦੇ ਪ੍ਰਸ਼ੰਸਕ ਜਿਹੜੇ ਹੈਗੇ ਆ ਜਾਂ ਉਹਨੂੰ ਚਾਹਣ ਵਾਲੇ ਜਿਹੜੇ ਹੈ ਉਰੇ ਲਗਾਤਾਰ ਇਸ ਟਾਈਮ ਬਣੇ ਹੁੰਦੇ ਨੇ। ਜੇ Karan Aujla ਉਰੇ ਮੌਜੂਦ ਹੁੰਦੇ ਤਾਂ ਉਰੇ ਪਹੁੰਚੇ ਹੁੰਦੇ। ਇਸ ਵਕਤ Karan Aujla ਘਰ ਨਹੀਂ ਹੈ ਤੇ ਘਰ ਦੇ ਬਾਹਰ ਤੋਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਤੇ ਇਹ ਪਿੰਡ ਘੁਰਾਲਾ ਦੀਆਂ ਤਸਵੀਰਾਂ ਨੇ। ਇਸ ਤੋਂ ਬਾਅਦ ਆਪਾਂ ਚੱਲਾਂਗੇ ਪਿੰਡ ਦੇ ਵਿੱਚ ਤੇ ਪਿੰਡ ਦੇ ਲੋਕਾਂ ਤੋਂ ਜਾਣਾਂਗੇ ਵੀ ਇਸ ਪਿੰਡ ਦੇ ਵਿੱਚ ਕਿਹੜੀ-ਕਿਹੜੀ ਸਹੂਲਤਾਂ ਨੇ ਤੇ ਕਿਹੜੀ-ਕਿਹੜੀ ਸਹੂਲਤਾਂ ਦੀ ਇਸ ਪਿੰਡ ਦੇ ਵਿੱਚ ਘਾਟ ਹੈ ਤੇ ਕਿਹੜੀਆਂ ਸਹੂਲਤਾਂ ਉਹ ਚਾਹੁੰਦੇ ਨੇ। ਚਲੋ ਚੱਲਦੇ ਹਾਂ ਪਿੰਡ ਘੁਰਾਲੇ ਦੇ ਲੋਕਾਂ ਦੇ ਕੋਲ। ਕਿਆ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਸਿਕੰਦਰ ਸਿੰਘ ਨਾਂ।
ਸਿਕੰਦਰ ਸਿੰਘ ਜੀ, ਤੁਸੀਂ ਇਸੇ ਪਿੰਡ ਤੋਂ?
ਹਾਂਜੀ, ਮੈਂ ਇਸੇ ਪਿੰਡ ਤੋਂ, ਪਿੰਡ ਘੁਰਾਲੇ ਤੋਂ।
ਤੇ ਕਿਹੜੀਆਂ-ਕਿਹੜੀਆਂ ਸਹੂਲਤਾਂ ਇਸ ਪਿੰਡ 'ਚ ਹੈਗੀਆਂ ਨੇ?
ਪਿੰਡ ਦੇ ਵਿੱਚ ਸਹੂਲਤਾਂ ਤਕਰੀਬਨ ਬਹੁਤ ਜ਼ਿਆਦਾ ਲੋੜ ਆ ਸਾਨੂੰ ਸਹੂਲਤਾਂ ਦੀ। ਹਸਪੀਟਲ ਦੀ ਲੋੜ ਆ, ਕਿਉਂਕਿ ਜਦੋਂ ਰਾਤ ਨੂੰ ਕੋਈ ਮਰੀਜ਼ ਬਿਮਾਰ ਹੋ ਜਾਂਦਾ ਤਾਂ ਸਾਨੂੰ ਖੰਨੇ ਜਾਂ ਲੁਧਿਆਣੇ ਦੂਰ ਜਾਣਾ ਪੈਂਦਾ। ਅਤੇ ਸੜਕਾਂ ਦੀ ਵੀ ਹਾਲਤ, ਵੈਸੇ ਕੰਮ ਤਾਂ ਸਰਕਾਰ ਦਾ ਹੈਗਾ, ਪਰ ਅਗਰ ਸਾਡੀ ਆਵਾਜ਼ ਸਰਕਾਰ ਤੱਕ ਜਾਂ ਕਿਸੇ ਤੱਕ ਪਹੁੰਚਦੀ ਹੈ ਤਾਂ ਅਸੀਂ ਆਪਣੀ ਇਹ ਸਹੂਲਤਾਂ ਦੱਸ ਦਈਏ ਕਿ ਹਸਪੀਟਲ, ਇੱਕ ਸਕੂਲ ਆ, ਪੰਜਵੀਂ ਤੱਕ ਸਕੂਲ ਆ, ਉਹ ਬਹੁਤ ਲੋੜ ਆ ਵੀ 12 ਤੱਕ, ਪਲੱਸ 2 ਤੱਕ ਉਹ ਸਕੂਲ ਹੋਣਾ ਚਾਹੀਦਾ, ਤਾਂ ਕਿ ਜਿਹੜੇ ਇੱਥੇ ਪਿੰਡ ਦੇ ਸਾਡੇ ਘਰਾਲੇ ਦੇ ਬੱਚੇ ਨੇ ਪੜ੍ਹ ਕੇ ਅੱਗੇ ਹੋਰ ਨੌਕਰੀਆਂ ਪੇਸ਼ੇ 'ਤੇ ਜਾਂ ਚੰਗੇ ਅਹੁਦੇ 'ਤੇ ਜਾ ਸਕਣ।
ਤੇ ਪਿੰਡ ਦੀ ਜਿਹੜੀ ਆਬਾਦੀ ਕਿੰਨੀ ਕੁ ਹੈ?
ਸਰ, ਪਿੰਡ ਦੀ ਆਬਾਦੀ ਜਿਹੜੀ ਹੈਗੀ ਆ 650 ਦੇ ਵੋਟ ਆ ਅਤੇ 150 ਘਰ ਆ, ਮਤਲਬ 1000 1500 ਦੇ ਲਗਭਗ ਆਬਾਦੀ ਹੈਗੀ ਆ, ਅਤੇ ਜਿਸ ਕਰਕੇ ਕੁਝ NRI ਨੇ ਬਾਹਰ ਵੀਰ ਰਹਿ ਰਹੇ ਨੇ ਇਸ ਪਿੰਡ ਦੇ ਵਿੱਚੋਂ।
ਤੇ ਜੇਕਰ ਰਾਤ ਬਰਾਤੇ ਮੈਡੀਕਲ ਸਹੂਲਤ ਦੀ ਲੋੜ ਹੋਵੇ ਤਾਂ ਫਿਰ ਕਿੱਥੇ ਜਾਣਾ ਪੈਂਦਾ ਤੁਹਾਨੂੰ?
ਸਰ, ਰਾਤ ਬਰਾਤੇ ਤਾਂ ਬੜੀ ਦਿੱਕਤ ਆਉਂਦੀ ਆ। ਜਿਨ੍ਹਾਂ ਕੋਲ ਆਪਣੇ ਵਹੀਕਲ ਜਾਂ ਕੋਈ ਵੀ ਚੀਜ਼ ਦੀ ਸਹੂਲਤ ਆ ਤਾਂ ਉਹ ਤਾਂ ਆਪਣਾ ਵਹੀਕਲ ਲੈ ਕੇ ਖੰਨਾ ਜਾਂ ਫਿਰ ਪਾਇਲ ਲੁਧਿਆਣੇ ਜਾਣਾ ਪੈਂਦਾ ਸਾਨੂੰ ਜੀ। ਹਾਂ, ਜਦੋਂ ਇੱਦਾਂ ਇਹੋ ਜਿਹੀ ਸਹੂਲਤ ਆ ਤਾਂ ਬੜੇ ਔਖਾ ਹੁੰਦਾ, ਮਰੀਜ਼ ਤੰਗ ਹੋ ਜਾਂਦੇ ਅਤੇ ਅਚਾਨਕ ਇੱਦਾਂ ਵੀ ਹੁੰਦਾ ਵੀ ਨਾ ਸਹੂਲਤ ਮਿਲਣ 'ਤੇ ਮਰੀਜ਼ ਦੀ ਮੌਤ ਵੀ ਹੋ ਸਕਦੀ।
ਤੇ Karan Aujla ਦਾ ਪਿੰਡ ਹੈ, ਕਿੰਨਾ ਕੁ ਮਾਣ ਮਹਿਸੂਸ?
ਸਰ, Karan Aujla ਦਾ ਪਿੰਡ ਆ ਤੇ ਮਾਣ ਬੜਾ ਮਹਿਸੂਸ ਹੋ ਰਿਹਾ, ਕਿਉਂਕਿ ਇਸ ਨਗਰ ਨੂੰ, ਕਿਉਂਕਿ ਛੋਟਾ ਜਿਹਾ ਪਿੰਡ ਆ ਸਾਡਾ, ਵਧੀਆ ਪਿੰਡ ਆ ਤੇ ਪਿੰਡ ਨੂੰ ਕੋਈ ਨਹੀਂ ਜਾਣਦਾ ਸੀ। Karan Aujla ਦੇ ਗੀਤਾਂ ਨੇ ਤੇ ਉਸ ਦੀ ਗਾਇਕੀ ਨੇ ਸਾਡੇ ਪਿੰਡ ਨੂੰ ਅੱਜ ਪੂਰੇ ਵਰਲਡ ਦੇ ਵਿੱਚ ਜਿਵੇਂ ਕਹਿ ਦਈਏ ਵੀ ਮਸ਼ਹੂਰ ਆ, ਜਾਣਦੇ ਆ ਵੀ ਅੱਜ ਕੋਈ ਘਰਾਲਾ ਪਿੰਡ ਖੰਨੇ ਦੇ ਲਾਗੇ ਹੈਗਾ, ਘਰਾਲਾ ਪਿੰਡ Karan Aujla ਕਰਕੇ।
ਤੇ ਤੁਹਾਡੇ ਕਿਹੋ ਜਿਹੇ ਰਿਲੇਸ਼ਨ ਰਹੇ ਆ Karan Aujla ਨਾਲ?
ਮੈਂ ਸਰ Karan Aujla ਦਾ ਟਿਊਟਰ ਆ, ਮੈਂ ਟਿਊਸ਼ਨ ਪੜ੍ਹਾਉਂਦਾ ਰਿਹਾ ਇੱਥੇ ਹੀ Karan Aujla ਨੂੰ, ਅਤੇ ਛੋਟਾ ਹੁੰਦਾ ਪੜ੍ਹਦੇ ਹੁੰਦੇ ਸੀ, ਉਹਨਾਂ ਸਿਸਟਰਾਂ ਵੀ ਟਿਊਸ਼ਨ ਮੇਰੇ ਕੋਲ ਲਈ ਆ ਉਹਨਾਂ ਨੇ ਟਿਊਸ਼ਨ ਅਤੇ ਉਸ ਸਮੇਂ ਜੀ।
ਫਿਰ ਤਾਂ ਬਹੁਤ ਵਧੀਆ ਗੱਲ ਹੈ, ਤੁਸੀਂ Karan Aujla ਦੇ ਬਚਪਨ ਬਾਰੇ ਵੀ ਦੱਸ ਸਕਦੇ ਹੋ, ਕਿੱਦਾਂ ਦਾ ਬਚਪਨ ਰਿਹਾ ਤੇ ਕਿੰਨੀਆਂ ਕੁ ਸ਼ਰਾਰਤਾਂ ਕੀਤੀਆਂ, ਇਹ ਵੀ ਤੁਸੀਂ ਦੱਸ ਸਕਦੇ ਹੋ ਉਹਨਾਂ ਬਾਰੇ।
ਸਰ, ਸ਼ਰਾਰਤਾਂ 'ਚ ਜਿੱਦਾਂ ਹਰ ਬੱਚਾ ਹੁੰਦਾ, ਉਹ ਥੋੜ੍ਹਾ ਸ਼ਰਾਰਤੀ ਹੁੰਦਾ, ਥੋੜ੍ਹਾ ਜਿਹਾ ਇੱਦਾਂ ਹੁੰਦਾ, ਕਿਉਂਕਿ ਉਹਦੇ ਪੇਰੈਂਟਸ ਦੀ ਉਹਨਾਂ ਦੇ ਸਿਰ 'ਤੇ, ਤਾਂ ਉਹ ਸ਼ਰਾਰਤਬਾਜ਼ੀ ਦਾ ਮਾਹੌਲ ਬਣਦਾ ਵੀ ਸੀ ਉਸ ਸਮੇਂ, ਉਹਨਾਂ ਦੇ ਸਹੂਲਤਾਂ ਮਿਲਦੀਆਂ ਤੇ ਏਜ ਦੇ ਹਿਸਾਬ ਨਾਲ ਚੇਂਜ ਹੋਇਆ। ਉਹਦੇ ਪੇਰੈਂਟਸ ਦੀ ਡੈਥ ਤੋਂ ਬਾਅਦ ਉਹਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆਈ ਅਤੇ ਉਸ ਤੋਂ ਬਾਅਦ ਲਾਈਫ ਥੋੜ੍ਹੀ ਚੇਂਜ ਹੋਈ ਸੀ।
ਤੇ ਪੜ੍ਹਨ 'ਚ ਕਿੱਦਾਂ ਸੀ ਕਰਨ?
Karan Aujla ਪੜ੍ਹਨ 'ਚ ਬੜਾ ਹੁਸ਼ਿਆਰ ਸੀ, ਕਿਉਂਕਿ ਉਹਨਾਂ ਦੇ ਜਿਹੜੇ ਪੇਰੈਂਟਸ ਦੀ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੀਆਂ ਦੋ ਬੇਟੀਆਂ ਸੀ ਵੱਡੀਆਂ, Karan Aujla ਵੱਡੀਆਂ ਸਿਸਟਰਾਂ ਸੀ, ਉਹਨਾਂ ਦੀ ਜੋ ਪਰਵਰਿਸ਼ ਕੀਤੀ ਤੀ ਉਹ ਵਧੀਆ ਸਕੂਲ 'ਚ ਅਤੇ ਐਜ਼ ਏ ਜਿਵੇਂ ਆਪਾਂ ਕਹਿ ਦਈਏ ਵੀ ਲੜਕੇ ਦੀ ਪਰਵਰਿਸ਼ ਜਿੱਦਾਂ ਕਰਦੇ ਆ ਪੇਰੈਂਟਸ, ਅਤੇ ਉਸ ਤਰ੍ਹਾਂ ਕੀਤੀ ਤੀ। ਅਤੇ Karan Aujla ਦੀ ਵੀ ਬਹੁਤ ਵਧੀਆ ਪਬਲਿਕ ਸਕੂਲ 'ਚ ਪੜ੍ਹਾਇਆ, ਅੱਛੀ ਪਰਵਰਿਸ਼ ਕੀਤੀ ਸੀ।
ਤੇ ਜਿੱਦਾਂ ਤੁਸੀਂ ਪੜ੍ਹਾਇਆ ਵੀ ਹੈ ਉਹਨਾਂ ਨੂੰ, ਕਦੇ ਕੰਨ ਖਿੱਚੇ?
ਸਰ, ਕੰਨ ਨਹੀਂ ਖਿੱਚੇ, ਇੱਦਾਂ ਦਾ ਮੌਕਾ ਨਹੀਂ ਮਿਲਿਆ, ਬਟ ਜਦੋਂ ਅਸੀਂ ਪੜ੍ਹਾਉਂਦੇ ਹੁੰਦੇ ਸੀ ਤਾਂ ਇਹ ਸਾਈਡ 'ਤੇ ਇੱਕ ਅਲੱਗ ਕੁਛ ਲਿਖਦਾ ਹੁੰਦਾ ਸੀ ਤੇ ਅਸੀਂ ਉਹਨੂੰ ਬੋਲਣਾ ਵੀ ਕਰਨ, ਕੀ ਇਹ ਕੀ ਕਰ ਰਹੇ ਹੋ? ਉਹ ਕਹਿੰਦਾ, ਸਰ ਕੋਈ ਨਹੀਂ, ਮੈਂ ਕੁਝ ਲਿਖ ਰਿਹਾ। ਤੇ ਉਸ ਸਮੇਂ ਉਹ ਥੋੜ੍ਹੀ ਪੋਇਮਸ ਦੇ ਟੁਕੜੇ ਜਾਂ ਕੋਈ ਗੀਤਾਂ ਦੇ ਮੁਖੜੇ ਲਿਖਦੇ ਹੁੰਦੇ ਸੀ ਛੋਟੀ ਉਮਰ 'ਚ।
ਤੇ ਛੋਟੇ ਬੱਚੇ ਤੋਂ ਇੱਕ ਕਲਾਕਾਰ ਜਦੋਂ ਉਹਦੇ 'ਚ ਪੈਦਾ ਹੋਇਆ, ਜਿੱਦਾਂ ਤੁਸੀਂ ਕਿਹਾ ਵੀ ਛੋਟੇ ਹੁੰਦੇ ਕੁਝ ਲਿਖਦੇ ਹੁੰਦੇ ਸੀ, ਤਬਦੀਲੀਆਂ ਕਦੋਂ ਦੇਖਣ ਤੋਂ ਮਿਲੀਆਂ?
ਤਬਦੀਲੀਆਂ ਦੀ ਹਰ ਇੱਕ ਜ਼ਿੰਦਗੀ ਵਿੱਚ ਇਸ ਤਰ੍ਹਾਂ ਕਿ ਨਵਾਂ ਮੋੜ ਆਉਂਦਾ, ਜਿਸ ਤਰ੍ਹਾਂ ਉਹਨਾਂ ਦੇ ਆਪਣੇ ਡੈਡੀ ਦੀ ਜੀ ਆ ਜਾਂ ਮਾਤਾ ਪਿਤਾ ਐਕਸੀਡੈਂਟ ਹੋ ਗਿਆ ਤੇ ਇਕੱਲਾ ਰਹਿ ਗਿਆ, ਇਕੱਲਾਪਨ ਮਹਿਸੂਸ ਕੀਤਾ ਉਹਨੇ, ਆਪਣੇ ਪਿੰਡ 'ਤੇ ਹਟਾਇਆ ਤੇ ਸਿਸਟਰਾਂ ਉਸ ਤੋਂ ਮੈਂ ਬਾਹਰ ਚਲੇ ਗਈਆਂ ਸੀ, ਇਕੱਲਾ ਇੱਥੇ ਸੀ। ਤੇ ਮਾਂ ਬਾਪ ਦੇ ਵਿਛੋੜੇ ਨੇ ਉਸ ਦਾ ਮਤਲਬ ਜੀਵਨ ਥੋੜ੍ਹਾ ਜਿਹਾ ਅਲੱਗ ਕਰਤਾ, ਬੜਾ ਦੁੱਖ ਵਿੱਚ ਵੀ ਆਇਆ ਤੇ ਜੋ ਕੁਝ ਉਹਨੇ ਲਿਖਿਆ ਆਪਣੀ ਰੀਅਲ ਜ਼ਿੰਦਗੀ ਬਾਰੇ ਲਿਖਿਆ।
ਤੇ ਕਰਨ ਦੀ ਪਰਵਰਿਸ਼ ਕਿਹਨੇ ਕੀਤੀ?
ਸਰ, ਜਾਣ ਤੋਂ ਬਾਅਦ ਕਰਨ ਦੀ ਜਿਹੜੀ ਪਰਵਰਿਸ਼ ਆ, ਉਹਨਾਂ ਦੇ ਚਾਚਾ ਬਲਬੀਰ ਸਿੰਘ ਔਜਲਾ ਬਹੁਤ ਉਹਨਾਂ ਦੀ ਪਰਵਰਿਸ਼ ਕੀਤੀ ਆਪਣੇ ਬੱਚੇ ਵਾਂਗੂ ਪੂਰਾ, ਕਦੇ ਅਹਿਸਾਸ ਨਹੀਂ ਹੋਣ ਦਿੱਤਾ ਉਹਨਾਂ ਨੇ ਵੀ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਵੀ ਇਸ ਦੁਨੀਆ 'ਤੇ ਨਹੀਂ ਹੈਗੇ, ਇਸ ਤਰ੍ਹਾਂ ਦੀ ਪਰਵਰਿਸ਼ ਕੀਤੀ।
ਤੇ ਹੁਣ ਜਿਹੜੀ ਘਾਟ ਪਿੰਡ ਦੇ ਵਿੱਚ ਹੈਗੀਆਂ ਸਹੂਲਤਾਂ ਦੀ, ਕਦੇ ਕਰਨ ਨਾਲ ਇਸ ਬਾਰੇ ਗੱਲਬਾਤ ਹੋਈ?
ਸਰ, ਕਰਨ ਵੈਸੇ ਸਮਾਜਿਕ ਤੌਰ 'ਤੇ ਸੋਸ਼ਲ ਵਰਕਰ ਆ ਉਹ, ਵੈਸੇ ਸਾਨੂੰ ਵੀ ਕਹਿੰਦਾ ਹੁੰਦਾ ਵੀ ਜੋ ਸਹੂਲਤ ਆਪਾਂ ਕਰਨੀ ਆ ਜਾਂ ਦੇਣੀ ਆ ਤੇ ਆਪਾਂ ਸ਼ੋਅ ਨਹੀਂ ਕਰਨੀ। ਪਿੱਛੇ ਜਿਹੇ ਉਹਨਾਂ ਨੇ ਕੈਂਪ ਲਵਾਇਆ ਸੀ ਅੱਖਾਂ ਦਾ, ਚਿੱਟੇ ਮੋਤੀਏ ਦਾ ਕੈਂਪ ਲਗਾਇਆ ਤੇ ਬਹੁਤ ਮੇਰੇ ਕੋਲ 150-200 ਮਰੀਜ਼ ਆਇਆ, ਜਿਨ੍ਹਾਂ ਵਿੱਚੋਂ 100 ਦਾ ਬੜਾ ਵਧੀਆ ਇਲਾਜ ਹੋਇਆ। ਤੇ ਫੁੱਟਬਾਲ ਗਰਾਊਂਡ ਦੇ ਵਿੱਚ ਟੂਰਨਾਮੈਂਟ ਕਰਾਏ ਪਿੱਛੇ ਜਿਹੇ, ਉਹਦਾ ਵੀ ਯੋਗਦਾਨ ਪਾਇਆ। ਤੇ ਸਕੂਲ ਦੇ ਵਿੱਚ ਆਰਓ ਸਿਸਟਮ ਆ ਬੱਚਿਆਂ ਦੇ, ਕਿਉਂਕਿ ਪਾਣੀ ਅੱਜ ਕੱਲ੍ਹ ਬੜਾ ਖਰਾਬ ਹੋ ਗਿਆ, ਤੇ ਉੱਥੇ ਆਰਓ ਸਿਸਟਮ ਲਵਾ ਕੇ ਹੋਰ ਵੀ ਜਿਹੜੇ ਪ੍ਰਾਇਮਰੀ ਸਕੂਲ ਨੂੰ ਸਹੂਲਤਾਂ ਦੇ ਰਹੇ।
ਹੋਰ ਵੀ ਪਿੰਡ ਵਾਸੀ ਮੌਜੂਦ ਹੈ। ਕਿਆ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ ਹੈ ਜੀ।
ਤੇ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਤੁਹਾਨੂੰ ਲੱਗਦੀਆਂ ਨੇ, ਜਿਹੜੀਆਂ ਸਹੂਲਤਾਂ ਚਾਹੀਦੀਆਂ ਨੇ?
ਸਾਡੇ ਤਾਂ ਜੀ ਜਿਵੇਂ ਹੁਣ ਛੋਟੇ ਬੱਚੇ ਨੇ, ਚਕੋਹੀ ਜਾਂਦੇ ਨੇ ਜੀ, ਕੁੜੀਆਂ ਨੇ, ਹੁਣ ਕਿਸੇ ਵਿਚਾਰਿਆਂ ਦੇ ਸਾਈਕਲ ਨਹੀਂ ਹੈਗੇ, ਕੋਈ ਛੱਡ ਕੇ ਆਉਂਦੇ ਨੇ। ਵੀ ਇਹ ਬੱਚਿਆਂ ਲਈ ਇੱਥੇ ਹੀ ਸਕੂਲ 12ਵੀਂ ਤੱਕ ਹੋ ਜਾਵੇ ਤਾਂ ਬਹੁਤ ਵਧੀਆ ਜੀ।
ਤੇ ਹੋਰ ਸਾਧਨ ਕੀ ਨੇ ਪਿੰਡੋਂ ਆਉਣ ਜਾਣ ਦੇ?
ਹੋਰ ਜੀ ਸਾਧਨ ਤਾਂ ਕੋਈ ਨਹੀਂ, ਬੱਸਾਂ ਵਾਲੇ ਨੇ ਚੜਾਉਂਦੇ ਨਹੀਂ ਗੇ, ਕੋਈ ਕੋਈ ਛੱਡ ਕੇ ਆਉਂਦਾ ਵੀ ਕੋਈ ਦੂਜਾ ਲੈ ਕੇ ਆਉਂਦਾ ਜੀ, ਇੱਕਣ ਕਰਕੇ ਪ੍ਰੋਬਲਮ ਆ ਜੀ।
ਤੇ ਬੱਸ ਸਰਵਿਸ ਉਰੇ ਪ੍ਰੋਪਰ ਹੈਗੀ ਹੈ?
ਬੱਸ ਹੈਗੀ ਆ ਜੀ, ਇੱਕ ਚੱਲਦੀ ਆ, ਉਹ ਵੀ ਕਿਤੇ ਆਉਂਦੇ ਆ ਐਤਵਾਰ ਨੂੰ ਬੰਦ ਹੋ ਜਾਂਦੀ ਆ, ਜਾਂ ਕਈ ਵਾਰ ਕਿਤੇ ਉਹ ਵੀ ਨਹੀਂ ਆਉਂਦੀ।
ਸਿਰਫ ਇੱਕੇ ਬੱਸ ਆਉਂਦੀ ਹੈ?
ਹਾਂ ਜੀ, ਇੱਕੋ ਬੱਸ ਆਉਂਦੀ ਆ।
ਤੇ ਜਿਹਦੇ ਕੋਲ ਵਹੀਕਲ ਨਹੀਂ ਹੈਗੇ ਆਉਣ ਜਾਣ ਨੂੰ ਸ਼ਹਿਰ ਜਾਂ ਹੋਰ ਸਕੂਲ ਆਉਣ ਜਾਣ ਨੂੰ, ਉਹਨਾਂ ਨੂੰ ਕਿੱਦਾਂ ਕੁ ਜਾਣਾ ਔਖਾ ਹੁੰਦਾ?
ਉਹਦਾ ਜੀ ਫਿਰ ਕੋਈ ਨਾ ਕੋਈ ਕਿਸੇ ਭੈਣ ਭਾਈ ਦਾ ਸਾਥ ਲੈਂਦੇ ਨੇ, ਉਹਦੇ ਨਾਲ ਛੱਡ ਆਉਂਦੇ ਨੇ। ਜਿਵੇਂ ਹੁਣ ਇੱਕ ਜਣਾ ਇੱਕ ਦੇ ਬੱਚੇ ਛੱਡਿਆ ਆ, ਦੂਸਰਾ ਲਿਆਉਂਦਾ ਜਾ ਕੇ।
ਜਿੱਦਾਂ ਹੁਣ ਤੁਹਾਡਾ ਪਿੰਡ ਘੁਰਾਲਾ ਤੇ Karan Aujla ਦੇ ਨਾਂ ਨਾਲ ਵੀ ਜਾਣਿਆ ਜਾਂਦਾ ਇਸ ਪਿੰਡ ਨੂੰ, ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ?
ਨਹੀਂ ਜੀ, ਬਹੁਤ ਮਹਿਸੂਸ ਕਰਦੇ ਆ ਜੀ ਵੀ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਿਆ। ਅਸੀਂ ਬਾਹਰ MP Maharashtra ਤੱਕ ਮਸ਼ੀਨਾਂ ਲੈ ਕੇ ਜਾਂਦੇ, ਸਾਨੂੰ ਬਾਹਰ ਹਰੇਕ ਪੁੱਛਦਾ Karan Aujla, ਅਸੀਂ ਕਹਿੰਦੇ ਵੀ ਸਾਡੇ ਪਿੰਡ ਦਾ ਜੀ। ਹਾਂਜੀ।
ਤੇ ਕਰਨ ਨਾਲ ਕਦੇ ਗੱਲਬਾਤ ਹੁੰਦੀ ਹੈ ਪਿੰਡ ਬਾਰੇ?
ਨਾ ਜੀ, ਗੱਲਬਾਤ ਨਹੀਂ ਹੋਈ ਜ਼ਿਆਦਾ। ਅਸੀਂ ਬਾਹਰ ਹੀ ਮਸ਼ੀਨਾਂ ਤੇ ਹੁੰਦੇ ਹਾਂ, ਅਸੀਂ ਆਹ ਦੇਣਾ ਚਾਹੁੰਦੇ ਹਾਂ ਕਿ ਹੁਣ ਉਹ ਹਜੇ ਆਇਆ ਨਹੀਂ ਗਾ ਤੇ ਉਹਦੇ ਕਰਕੇ ਆਈ ਵੀ ਗੱਲ ਕਦੇ ਹੋਈ ਨਹੀਂ ਸਾਡੀ।
ਤੁਹਾਡਾ ਰਾਬਤਾ ਕਿੱਦਾਂ ਰਿਹਾ ਕਰਨ ਨਾਲ ਬਚਪਨ 'ਚ?
ਨਾ ਜੀ, ਵਧੀਆ ਰਿਹਾ, ਮੈਂ ਤਾਂ ਬੱਚਿਆਂ ਵਰਗੇ ਰਿਹਾ ਜੀ, ਛੋਟਾ ਜਿਹਾ।
ਤੇ ਇੱਥੇ ਬਾਬਾ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਆ ਨਾਮ ਹੈ ਜੀ ਤੁਹਾਡਾ?
ਹਰਚੰਦ ਸਿੰਘ।
ਤੇ ਬਾਬਾ ਜੀ, ਇਹ ਪਿੰਡ ਤੁਹਾਡਾ Karan Aujla ਦੇ ਨਾਂ ਤੋਂ ਜਾਣਿਆ ਜਾਂਦਾ, ਤੇ ਕਿੱਦਾਂ ਦਾ Karan Aujla ਦਾ ਸੁਭਾਅ ਕਿੱਦਾਂ ਰਿਹਾ, ਕਿੱਦਾਂ ਰਿਹਾ ਪਿੰਡ 'ਚ?
ਹਾਂ। ਠੀਕ ਰਿਹਾ ਜੀ, ਸਾਡੇ ਨਾਲ ਤਾਂ ਇੱਥੇ ਬਹੁਤ ਵਧੀਆ ਰਿਹਾ।
ਤੇ
ਕੰਮ ਵੀ ਕਰਦਾ ਰਿਹਾ, ਬਾਹਰ ਮੋਟਰ ਤੇ ਚਲੇ ਜਾਂਦੇ ਸੀ, ਝੋੜ ਚੱਕਰ ਵੀ ਕਰਦਾ ਸੀਗਾ। ਖੇਤੀ ਖੂਤੀ ਮੈਂ ਕਰਾਉਂਦਾ ਸੀ ਇਹਨਾਂ ਦੇ ਨਾਲ ਸਾਰਾ ਕੁਛ।
ਅੱਛਾ, ਤੁਸੀਂ ਉਹਨਾਂ ਦੇ ਨਾਲ ਖੇਤੀ ਕਰਾਉਂਦੇ ਰਹੇ ਹੋ?
ਖੇਤੀ ਉਹਨੇ ਆਪ ਨਹੀਂ ਕੀਤੀ, ਆਪ ਜਾਂਦਾ ਹੁੰਦਾ ਸੀ ਮੋਟਰ ਤੇ, ਉੱਥੇ ਜੋੜ ਚੁੱਕ ਕਰੀ ਜਾਂਦਾ ਸੀ। ਹਾਂ।
ਤੇ ਬਚਪਨ ਤੋਂ ਤੁਸੀਂ ਦੇਖਿਆ, ਤੁਹਾਨੂੰ ਲੱਗਦਾ ਸੀਗਾ ਵੀ ਇਹ ਸਿੰਗਰ ਬਣੂਗਾ ਜਾਂ ਕਿੱਦਾਂ ਲਿਖੂਗਾ ਕੁਛ?
ਖੇਤੀ ਸਾਨੂੰ ਕੋਈ ਨਹੀਂ, ਅਸੀਂ ਖੜਾਇਆ, ਪਾਲਿਆ ਛੋਟਾ ਜਿਹਾ, ਚੱਕਦੇ ਰਹੇ, ਪਰ ਸਾਨੂੰ ਇੰਨਾ ਨਹੀਂ ਵੀ ਇੱਥੇ ਤੱਕ ਚਲੇ ਜਾਊਗਾ।
ਤੇ ਹੁਣ ਜਦੋਂ ਆਉਂਦੇ ਆ, ਯਾਦ ਕਰਦੇ ਆ, ਤੁਹਾਨੂੰ ਮਿਲਦੇ ਕਦੇ?
ਹਾਂ, ਮਿਲਦੇ ਨੇ ਸਾਨੂੰ ਤਾਂ, ਰੱਖਦੇ ਨੇ ਨਾਲ। ਜੇ ਕਿਸੇ ਨੂੰ ਮਿਲਾਉਣਾ ਵੀ ਹੁੰਦਾ ਤਾਂ ਵੀ ਉਹ ਲੈ ਜਾਂਦੇ ਅਸੀਂ ਅੰਦਰ ਵੀ ਭਾਈ ਵੀ ਆ ਜਾ।
ਤੇ ਇੱਕ ਹੁੰਦਾ ਨਾ ਜਿੱਦਾਂ ਕਿ ਆਮ ਬੰਦਾ ਕੋਈ ਕਾਮਯਾਬੀ ਮਿਲ ਜਾਂਦੀ ਹੈ, ਉਹ ਭੁੱਲ ਜਾਂਦਾ ਪੁਰਾਣੇ ਬੰਦਿਆਂ ਨੂੰ।
ਬਿਲਕੁਲ ਨਹੀਂ ਭੁੱਲਿਆ, ਸਭ ਨੂੰ ਮਿਲਦਾ ਹੀ ਹੱਸ ਕੇ, ਕਿਸੇ ਨੂੰ ਕੋਈ ਨਹੀਂ।
ਤੇ ਪਿੰਡ ਦੇ ਵਿੱਚ ਜਿਹੜੀਆਂ ਸਹੂਲਤਾਂ ਨੇ ਉਹਦੇ ਬਾਰੇ ਕਦੇ ਗੱਲਬਾਤ ਹੋਈ ਵੀ ਇਹ ਸਹੂਲਤਾਂ ਦੀ ਘਾਟ ਹੈ ਉਰੇ?
ਸਹੂਲਤਾਂ ਇਹ ਮੁੰਡੇ ਜਿਹੜੇ ਖੇਡਦੇ ਨੇ ਖਿਡਾਰੀ, ਉਹੀ ਕਰਦੇ ਨੇ ਫੋਨ, ਉਹ ਫਿਰ ਦੱਸਦੇ ਨੇ, ਫਿਰ ਭੇਜ ਦਿੰਦਾ ਉੱਧਰੋਂ ਸਹੂਲਤ ਜਿਹੜੀ ਹੁੰਦੀ ਹੈ।
ਤੇ ਬਚਪਨ 'ਚ ਕੀ ਕੀ ਖੇਡਦਾ ਸੀ ਕਰਨ?
ਫੁੱਟਬਾਲ ਖੇਡੀ ਹੈ ਜੀ ਉਹਨੇ, ਹੋਰ ਕੁਛ ਨਹੀਂ ਖੇਡਿਆ।
ਖਿਡਾਰੀ ਰਿਹਾ ਫੁੱਟਬਾਲ ਦਾ?
ਹਾਂ ਹਾਂ ਜੀ।
ਤੇ ਕੋਈ ਯਾਦ ਤੁਹਾਡੇ ਯਾਦ ਹੋਵੇ ਬਚਪਨ ਦੀ ਕਰਨ ਦੀ?
ਯਾਦ ਤਾਂ ਆਹੀ ਆ ਬਸ, ਸਾਡੇ ਕੋਲ ਖੂਹ 'ਤੇ ਚਲੇ ਜਾਂਦਾ ਸੀਗਾ, ਉੱਥੇ ਕੰਮ ਕਰਦੇ ਸੀ ਅਸੀਂ, ਉੱਥੇ ਖੇਡੀ ਖੂਡੀ ਜਾਂਦਾ ਸੀ, ਬਸ ਆਹੀ ਆ। ਫੇਰ ਤਾਂ ਜੋ ਸਕੂਲ 'ਚ ਚਲੇ ਗਿਆ, ਫੇਰ ਤਾਂ ਗਿਆ ਹੀ ਨਹੀਂ।
ਤੇ ਇੱਥੇ ਕੁਝ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨੂੰ ਪੁੱਛ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਕਰਨ ਦਾ ਰਾਬਤਾ ਰਿਹਾ ਉਹਨਾਂ ਨਾਲ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਜੀ।
ਗੁਰਦੀਪ ਜੀ, Karan Aujla ਦੇ ਹਾਣੀ ਲੱਗਦੇ ਹੋ ਤੁਸੀਂ ਆਲਮੋਸਟ, ਵੀ ਕਿੱਦਾਂ ਰਿਹਾ ਵਾਸਤਾ ਤੁਹਾਡਾ ਉਹਨਾਂ ਨਾਲ?
ਨਹੀਂ, Karan Aujla ਮੇਰੇ ਨਾਲ ਛੋਟਾ ਵਾ।
ਅੱਛਾ, ਤੁਹਾਡੇ ਤੋਂ ਛੋਟੇ ਰਹੇ।
ਹਾਂਜੀ ਹਾਂਜੀ, ਮੇਰਾ 86 ਜਨਮ ਆ ਜੀ।
ਅੱਛਾ ਜੀ।
ਤੇ ਉਹਨਾਂ ਦਾ ਤਾਂ ਹੈਗਾ ਮਤਲਬ 2001 ਦੇ ਗੇੜ 'ਚ ਜੀ। ਤੇ ਵਧੀਆ ਬੰਦਾ ਜੀ। ਅਸੀਂ ਬਾਹਰ ਰਹਿ ਕੇ ਆਏ ਹਾਂ, ਮੈਂ ਦੁਬਈ ਦੇ ਵਿੱਚ ਰਿਹਾ ਵਾ ਤੇ ਉੱਥੇ ਹੀ ਸ਼ੇਖ ਜ਼ਿਆਦਾ ਰੋਡ ਬਣਾਉਂਦੇ, ਸਾਨੂੰ ਪਤਾ ਲੱਗਿਆ ਇਹਨੇ ਕੈਸਟ ਕੱਢੀ ਸੀ, ਜੱਟ ਔਡੀਆਂ 'ਚ ਘੁੰਮਦਾ ਫਿਰੇ। ਵਧੀਆ ਲੱਗਿਆ ਵੀ ਸਾਡੇ ਪਿੰਡ ਦਾ ਨਾਂ ਰੋਸ਼ਨ ਹੋ ਗਿਆ। ਨਹੀਂ ਸਾਡੇ ਪਿੰਡ ਦਾ ਨਾਂ ਨਹੀਂ ਕੋਈ ਜਾਣਦਾ ਸੀਗਾ ਤੇ ਵੀ ਸਾਡਾ ਪਿੰਡ ਕਿੱਥੇ ਆ। ਹੁਣ ਵੀ ਅਸੀਂ ਸਮਰਾਲੇ ਏਰੀਏ 'ਚ ਕੰਮ ਕਰਨ ਗਏ ਸੀ ਤੇ ਸਾਨੂੰ ਪੁੱਛਿਆ ਉੱਥੇ ਵੀ ਤੁਸੀਂ ਕਿੱਥੇ ਦੇ ਬੰਦੇ ਹੋ। ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡਾ ਪਿੰਡ ਘਰਾਲਾ, ਕਹਿੰਦੇ ਵੀ ਜਿੱਥੇ ਦਾ ਮੁੰਡਾ ਗਾਉਂਦਾ ਵਾ Karan Aujla। ਮੈਂ ਹਾਂਜੀ, ਉਹ ਪਿੰਡ ਆ ਸਾਡਾ।
ਤੇ ਜਿੱਦਾਂ ਤੁਸੀਂ ਵੈਸੇ ਦੱਸਿਆ ਤੁਸੀਂ ਬੜੇ ਹੋ Karan Aujla ਦੇ, ਤੇ ਕਿੱਦਾਂ ਬਚਪਨ 'ਚ ਕੋਈ ਮੁਲਾਕਾਤਾਂ ਤੁਹਾਡੀਆਂ ਹੁੰਦੀਆਂ ਰਹਿੰਦੀਆਂ ਉਹਨਾਂ ਨਾਲ?
ਬਚਪਨ ਜੀ ਮੈਂ ਉਰੇ ਰਿਹਾ ਨਹੀਂ ਤੇ ਮੈਂ ਬਾਹਰ ਸੀਗਾ ਉਸ ਟਾਈਮ ਜਦੋਂ ਹੋਇਆ। ਜੇ ਛੋਟਾ ਸੀਗਾ ਇਹਨਾਂ ਦੇ ਲੋਹੜੀ ਮਨਾਈ ਸੀ ਇਹਨਾਂ ਦੀ, ਸਾਡੇ ਪਿੰਡ ਦੇ ਲਾਗੇ ਨਾ ਕੰਮੇ ਤੋਂ ਇਹਨਾਂ ਦੇ ਪਿੰਡ ਘਰੇ ਨੱਚਣ ਆਏ ਸੀ, ਢੋਲ ਨਾਲ ਨੱਚੇ ਸੀਗੇ ਜਾਂ ਬਹੁਤ ਛੋਟਾ ਸੀਗਾ ਇਹ, ਛੋਟੇ ਹੁੰਦੇ ਲੋਹੜੀ ਮਨਾਈ ਸੀ। ਉਦੋਂ ਬਾਅਦ ਮੰਮੀ ਡੈਡੀ ਡੈਥ ਹੋ ਗਈ, ਫਿਰ ਇਹਨਾਂ ਦੀ ਭੈਣਾਂ ਨੇ ਸਾਂਭਿਆ ਜੀ, ਇੱਕ ਚਾਚੇ ਨੇ ਸਾਂਭਿਆ ਜੀ। ਵਧੀਆ ਬੰਦਾ ਸੀਗਾ ਜੀ। ਮੈਂ ਵੈਸੇ ਅੱਜ ਤੱਕ ਮਿਲਿਆ ਨਹੀਂ ਗਾ, ਪਹਿਲਾਂ ਸਾਡੇ ਨਾਲ ਖੇਡਦੇ ਖੂਡਦੇ ਤੇ ਰਹੇ ਨੇ ਅਤੇ ਉਹਦੇ ਕਰਕੇ ਵਧੀਆ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਿਆ ਇਹਨਾਂ ਨੇ।
ਤੇ ਹੁਣ ਜਦੋਂ ਤੁਹਾਨੂੰ ਇਹ ਪਤਾ ਲੱਗਦਾ ਜਾਂ ਕੋਈ ਤੁਹਾਨੂੰ ਇਹ ਕਹਿੰਦਾ ਵੀ ਤੁਸੀਂ ਘੁਰਾਲੇ ਪਿੰਡ ਤੋਂ, Karan Aujla ਦੇ ਪਿੰਡ ਤੋਂ, ਫਿਰ ਤੁਹਾਡੇ ਅੰਦਰ ਕਿਹੋ ਜਿਹਾ ਜਜ਼ਬਾ ਪੈਦਾ ਹੁੰਦਾ, ਕਿੱਦਾਂ ਲੱਗਦਾ?
ਸਾਨੂੰ ਬਹੁਤ ਵਧੀਆ ਲੱਗਦਾ ਜੀ। ਸਾਡੇ ਪਿੰਡ ਨੂੰ ਕੋਈ ਜਾਣਦਾ ਨਹੀਂ ਸੀਗਾ ਅਤੇ ਵੀ ਸਾਡਾ ਪਿੰਡ ਘੁਰਾਲਾ, ਠੀਕ ਹੈ ਜੀ। ਸਾਡੇ ਨੌ ਵੱਜਦੇ ਕੰਮੇ 'ਤੇ ਜੀ, ਪਹਿਲਾਂ ਕੰਮਾ ਪਹਿਲਾਂ ਆਉਂਦਾ ਸੀ, ਫਿਰ ਘੁਰਾਲਾ ਕਹਿੰਦੇ ਸੀਗੇ, ਹੁਣ ਇਕੱਲਾ ਘੁਰਾਲਾ ਵੱਜਣ ਲੱਗ ਗਿਆ ਜੀ ਨਾਲ।
ਤੇ ਜਿੱਦਾਂ ਹੁਣ Karan Aujla ਕਲਾਕਾਰ ਹੈ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਉਹ ਵੀ ਕਲਾਕਾਰ ਨੇ, ਵੀ ਤੁਹਾਨੂੰ ਇਹੋ ਜਿਹੀ ਕਿਹੜੀ ਸਹੂਲਤ ਚਾਹੀਦੀ ਹੈ ਪਿੰਡ ਦੇ ਵਿੱਚ ਜਿਹੜੀ ਵੀ Karan Aujla ਪੂਰੀ ਕਰਵਾ ਸਕਦਾ ਕੁਛ?
ਇੱਦਾਂ ਜੀ ਹੁਣ ਟਾਈਮ ਤੁਹਾਨੂੰ ਪਤਾ ਹੀ ਮਾੜਾ ਚੱਲਦਾ। ਦੇਖੋ ਛੋਟੇ ਛੋਟੇ ਕੁੜੀਆਂ ਨੇ, ਸਾਡੇ ਪਿੰਡ ਤੋਂ 5 ਕਿਲੋਮੀਟਰ ਦੂਰ ਪੜ੍ਹਨ ਜਾਂਦੀਆਂ ਨੇ ਜੀ। ਸਰਕਾਰ ਕਹਿੰਦੀ ਹੈ ਵੀ ਪ੍ਰਾਈਵੇਟ 'ਚ ਨਾ ਪੜ੍ਹਾਓ, ਪ੍ਰਾਈਵੇਟ 'ਚ ਸਹੂਲਤਾਂ ਨੇ, ਸਰਕਾਰੀ ਦੇ ਵਿੱਚ ਇੱਥੋਂ ਸਹੂਲਤ ਕੋਈ ਨਹੀਂ, ਮਾੜਾ ਟਾਈਮ ਚੱਲਦਾ, ਠੀਕ ਹੈ ਜੀ। ਅਤੇ ਸਾਡੇ ਇੱਥੋਂ ਕੁੜੀਆਂ ਨੂੰ ਵਿਚਾਰਿਆਂ ਨੂੰ 5 ਕਿਲੋਮੀਟਰ 'ਤੇ ਜਾਣਾ ਪੈਂਦਾ ਸਕੂਲ ਦੇ ਵਿੱਚ, ਚਕੋਹੀ ਪਿੰਡ ਜੀ। ਅਤੇ ਜੇ ਇੱਥੋਂ ਸਾਧਨ ਹੋਣ ਤਾਂ ਵਧੀਆ ਗੱਲ ਆ, ਜਵਾਕ ਸਰਕਾਰੀ ਦੇ ਵਿੱਚ ਪੜ੍ਹੂਗਾ ਜੀ। ਹੁਣ ਪਿੰਡ ਦੇ ਵਿੱਚ ਉਹਨਾਂ ਸਕੂਲ ਦੀ ਸਹੂਲਤ ਕਰਾਈ ਆ, ਵਧੀਆ ਵਾ, ਐਰੋ ਲੱਗ ਗਏ ਜੀ ਅਤੇ ਹੋਰ ਵੀ ਕੰਮ ਕਰਾਇਆ ਸਕੂਲ ਦੇ ਵਿੱਚ, ਪਿੰਡ 'ਚ ਟੂਰਨਾਮੈਂਟ ਵੀ ਕਰਾਇਆ, ਵਧੀਆ ਯਾਨੀ ਕਿ ਉਹ ਆ ਜੀ। ਸਾਡੇ ਪਿੰਡ ਤੋਂ ਬੱਸ ਨਹੀਂ ਕੋਈ ਆਉਂਦੀ ਜਾਂਦੀ ਆ ਅਤੇ ਹਫ਼ਤੇ 6 ਦਿਨ ਜਾਂਦੀ ਆ, 7 ਮਹੀਨੇ ਨਹੀਂ ਛੁੱਟੀ ਹੁੰਦੀ ਬੱਸ ਨੂੰ ਵੀ। ਕੋਈ ਪਿੰਡ 'ਚੋਂ ਸਹੂਲਤ ਐਡੀ ਆ ਉਹ ਕਰੀ ਨਹੀਂ।
ਬੱਸ ਇੱਕੋ ਆਉਂਦੀ ਹੈ ਬਸ?
ਇੱਕੇ ਬੱਸ ਆਉਂਦੀ ਹੈ ਜੀ, ਹੁਣ ਕੋਈ ਬੱਸ ਦੀ ਸਹੂਲਤ ਨਹੀਂ, ਇੱਕ ਦਿਨ ਉਹ ਐਤਵਾਰ ਨੂੰ ਛੁੱਟੀ ਹੁੰਦੀ ਹੈ।
ਹੁਣ ਜੇ ਕਿਸੇ ਬੰਦੇ ਨੂੰ ਵਹੀਕਲ ਨਾ ਚਲਾਉਣਾ ਆਉਂਦਾ ਹੋਵੇ, ਉਹਨੇ ਸ਼ਹਿਰ ਜਾਣਾ ਹੋਵੇ, ਕਿੱਦਾਂ ਜਾਂਦਾ?
ਅਤੇ ਉਹਨੂੰ ਲਿਫਟ ਲੈਣੀ ਪੈਂਦੀ ਕਿਸੇ ਦੀ, ਹੱਥ ਦੇਣਾ ਪੈਂਦਾ। ਹੁਣ ਤੁਹਾਨੂੰ ਪਤਾ ਟਾਈਮ ਮਾੜਾ ਚੱਲਦਾ, ਕੋਈ ਬਿਠਾਉਂਦਾ ਵੀ ਨਹੀਂ ਗਾ, ਚੋਰੀਆਂ ਚਾਰੀਆਂ ਕੰਮ ਚੱਲਦੇ ਬਾਹਲਾ, ਪਹਿਲਾਂ ਕੋਈ ਡਰਦਾ ਬਿਠਾ ਵੀ ਨਹੀਂ ਰਿਹਾ ਹੈਗਾ ਵਹੀਕਲ 'ਤੇ ਵੀ ਦਿਨ ਦੇ ਵਿੱਚ। ਰਾਤ ਨੂੰ ਕੋਈ ਇੱਥੇ ਸਹੂਲਤ ਐਡੀ ਨਹੀਂ ਗੀ ਵੀ ਆਪਣੇ ਪਿੰਡ ਤੋਂ ਕੋਈ ਬਿਮਾਰ ਠਮਾਰ ਹੋ ਜਾਵੇ, ਮੈਡੀਕਲ ਦੀ ਕੋਈ ਸਹੂਲਤ ਹੈ ਨਹੀਂ, ਦੂਰ ਜਾਣਾ ਪੈਂਦਾ ਜੀ ਸਾਨੂੰ, 7 ਕਿਲੋਮੀਟਰ ਪੈਲ ਪੈਂਦਾ, 15 ਕਿਲੋਮੀਟਰ ਖੰਨਾ ਜੀ। ਇੱਥੇ ਹੋਸਪਿਟਲ ਨੇ ਜੀ, ਰਾਤ ਨੂੰ ਇੱਥੇ ਜਾਣਾ ਪੈਂਦਾ ਜੀ।
ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਚਰਨਜੀਤ ਹੈ ਜੀ।
ਤੇ Karan Aujla ਦਾ ਪਿੰਡ ਨਾਲ ਜਾਣਿਆ ਜਾਂਦਾ ਤੁਹਾਡੇ ਪਿੰਡ ਨੂੰ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਨਾਂ ਕੱਢਿਆ ਸਾਡੇ ਪਿੰਡ ਦਾ। ਅਸੀਂ ਬਾਹਰ ਮਸ਼ੀਨਾਂ 'ਤੇ ਵੀ ਜਾਂਦੇ ਹਾਂ, ਉੱਥੇ ਵੀ ਸਾਨੂੰ ਪੁੱਛਦੇ ਨੇ ਜੇ ਹੋਰ ਮਸ਼ੀਨਾਂ ਖੜ੍ਹੀਆਂ ਹੁੰਦੀਆਂ ਨੇ, ਜਾਂ ਜਿਵੇਂ ਸ਼ਿਵਪੁਰੀ ਗੁਰਦੁਆਰਾ MP ਦੇ ਵਿੱਚ ਆ, ਉੱਥੇ ਜਾਂਦੇ, ਉੱਥੇ ਮੈਂ ਕਹਿੰਦਾ ਲੱਖਾਂ ਮਸ਼ੀਨਾਂ ਖੜ੍ਹੀਆਂ ਸਾਡੇ ਕੋਲ ਕੋਲ। ਉਹ ਸਾਨੂੰ ਪੁੱਛਦੇ ਕਿਹੜਾ ਪਿੰਡ ਆ, ਅਸੀਂ ਪੁੱਛਦੇ ਉਹਨਾਂ ਨੂੰ ਵੀ ਕਿਹੜਾ ਪਿੰਡ ਆ। ਉਹ ਸਾਨੂੰ ਜਦੋਂ ਤੁਸੀਂ ਦੱਸ ਦਿੰਦੇ ਆ ਵੀ ਹਾਂਜੀ ਘੁਰਾਲਾ ਪਿੰਡ ਸਾਡਾ, Karan Aujla ਵਾਲਾ।
ਅੱਛਾ, ਤੁਹਾਡੀ ਕਦੇ Karan Aujla ਨਾਲ ਗੱਲਬਾਤ ਹੋਈ ਜਾਂ ਮੁਲਾਕਾਤ?
ਨਹੀਂ ਜੀ, ਆਪਣੀ ਤਾਂ ਕਦੇ ਹੋਈ ਨਹੀਂ। ਪਹਿਲਾਂ ਛੋਟਾ ਸੀਗਾ ਯਾਰ, ਖੇਡਦਾ ਉਹ ਤਾਂ ਦੇਖਦੇ ਸੀ, ਖੇਡਦਾ ਸੀਗਾ ਇਹ ਵੀ ਇੱਥੇ ਮੰਜੀ ਸਾਹਿਬ ਪੜ੍ਹਿਆ ਵੀ ਇਹ।
ਅੱਛਾ, ਤੇ ਤੁਸੀਂ ਹੁਣ ਪਿੰਡ ਦੇ ਵਿੱਚ ਕਿਹੜੀ ਕਿਹੜੀ ਸਹੂਲਤ ਦੀ ਮੰਗ ਕਰਦੇ ਹੋ? ਜਿਵੇਂ ਜੇ Karan Aujla ਤੋਂ ਕੋਈ ਆਪਾਂ ਸਹੂਲਤ ਲੈਣੀ ਹੋਵੇ ਵੀ ਪਿੰਡ ਵਾਸਤੇ ਇਹ ਚੀਜ਼ਾਂ ਚਾਹੀਦੀਆਂ ਨੇ।
ਇੱਕ ਤਾਂ ਸਾਨੂੰ ਸਕੂਲ ਦੀ ਚਾਹੀਦੀ ਆ ਤੇ ਸਾਡੇ ਬੱਚੇ ਕੋਈ ਸਕੂਲ ਜਾਂਦੇ ਨੇ ਤੇ 12 ਤੱਕ ਸਕੂਲ ਹੋਵੇ, ਵਧੀਆ ਗੱਲ ਆ ਜੀ। ਹਾਂ ਜੀ, ਬਾਕੀ ਡਿਸਪੈਂਸਰੀ ਬਣ ਜਾਵੇ, ਉਹ ਵੀ ਵਧੀਆ ਗੱਲ ਆ। ਜਗ੍ਹਾ ਵੀ ਸਾਡੇ ਪਿੰਡ 'ਚ ਪਈ ਹੈ, ਜੇ ਸਰਕਾਰ ਬਣਾ ਦੇਵੇ ਵਧੀਆ ਗੱਲ ਹੈ ਜੀ।
ਤਾਂ ਇਹ ਸਨ ਪਿੰਡ ਘੁਰਾਲਾ ਦੇ ਲੋਕ ਜਿਹੜੇ ਕਿ Karan Aujla ਦੇ ਪਿੰਡ ਤੋਂ ਬਿਲੋਂਗ ਕਰਦੇ ਨੇ। ਤੇ ਪਿੰਡ ਦੇ ਵਿੱਚ ਸਹੂਲਤਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਕੂਲ ਜਿਹੜਾ ਹੈਗਾ ਉਹ ਪੰਜਵੀਂ ਤੱਕ ਹੈ ਤੇ ਡਿਸਪੈਂਸਰੀ ਜ਼ਰੂਰ ਹੈ ਪਿੰਡ ਦੇ ਵਿੱਚ, ਪਰ ਦੇਰ ਰਾਤ ਅਗਰ ਕਿਸੇ ਨੂੰ ਮੈਡੀਕਲ ਸਹੂਲਤ ਦੀ ਜ਼ਰੂਰਤ ਹੋਵੇ ਉਹਨਾਂ ਨੂੰ ਜਾਂ ਤਾਂ ਖੰਨਾ ਜਾਂ ਫਿਰ ਪਾਇਲ ਜਾਣਾ ਪੈਂਦਾ। ਤੇ ਜੇ ਟਰਾਂਸਪੋਰਟੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਇਹੀ ਦੱਸਿਆ ਜਾ ਰਿਹਾ ਕਿ ਇੱਕੇ ਬੱਸ ਆਉਂਦੀ ਹੈ, ਉਹ ਵੀ ਜੇ ਛੁੱਟੀ ਵਾਲੇ ਦਿਨ ਉਹ ਬੱਸ ਨਾ ਆਵੇ ਤਾਂ ਲੋਕਾਂ ਨੂੰ ਕਿਸੇ ਨਾ ਕਿਸੇ ਸਹਾਰੇ ਜ਼ਰੂਰਤ ਪੈਂਦੀ ਹੈ। ਜ਼ਰੂਰਤ ਹੈ ਸਰਕਾਰ ਨੂੰ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਤਾਂ ਕਿ Karan Aujla ਦਾ ਜਿਹੜਾ ਪਿੰਡ ਹੈ ਉੱਥੇ ਵੀ ਸਹੂਲਤਾਂ ਮੁਹੱਈਆ ਹੋ ਸਕਣ। ਗੁਰਦੀਪ ਸਿੰਘ, Punjab Tak.